ਓ ਹੋ ਹੋ ਹੋ। ਲਓ ਜੀ ਦੇਖੋ, ਆ ਕੱਲ ਪੱਠੇ ਭਰੇ ਸੀ, ਇੰਨੀ ਗਰਮੀ ਸੀ ਤੇ ਅੱਜ ਇਹ ਨਹੀਂ ਪਤਾ ਸੀ ਮੀਂਹ ਆ ਜਾਣਾ। ਅਜੇ ਮੀਂਹ ਤੇ ਨਹੀਂ ਆਇਆ, ਹਨੇਰੀ ਵਗਦੀ ਪਈ ਏ। ਤੇ ਮੇਰਾ ਇਹ ਇਰਾਦਾ ਕਿ ਮੋਟਰ ਦੀ ਅੱਜ ਕਰਕੇ ਸਫਾਈ ਅੰਦਰੋਂ। ਬੱਦਲ ਵੇਖੋ ਜੀ, ਜਿਵੇਂ ਰੂੰ ਹੁੰਦੀ। ਬੱਦਲ ਤਾਂ ਫੁੱਲ ਘੁਲ ਗਿਆ। ਤਿੰਨ ਕਿੱਲੇ ਰਫੱਡ ਆਪਣਾ ਬਣਿਆ ਪਿਆ। ਆਹ ਤਾਂ ਐਂ ਲੱਗਦਾ ਜਿਵੇਂ ਰੂੰ ਨਹੀਂ ਉੱਡੀ ਫਿਰਦੀ ਗੀ ਫਿਰਦੇ ਹਨਾ। ਜੇ ਬੱਦਲਾਂ ਵਾਲਾ ਵੇਖੀਏ ਤਾਂ ਐਂ ਲੱਗਦਾ ਜਿਵੇਂ ਪਹਾੜੀ ਇਲਾਕੇ ਲੱਗੇ ਫਿਰਦੇ। ਦੇਖੋ, ਹਨੇਰ ਆ ਗਿਆ ਪੂਰਾ ਜੋਰਾਂ ਤੇ। ਲਓ ਜੀ, ਹਨੇਰੀ ਦੇ ਨਾਲ ਬਾਰਿਸ਼ ਵੀ ਆ ਗਈ।
ਹੂੰ। ਤੇ ਆਪਦਾ ਤਾਂ ਖਾਊ ਫਰਕ ਨਹੀਂ ਪਊ।
ਹੂੰ ਲਓ ਜੀ, ਹਨੇਰੀ ਨਾਲ ਬਾਰਿਸ਼ ਵੀ ਆ ਗਈ ਤੇ ਬਾਰਿਸ਼ ਵੀ ਪੂਰੇ ਜ਼ੋਰਾਂ 'ਚ।
ਹੂੰ
ਦੇਖੋ, ਬਾਰਿਸ਼ ਤਾਂ ਅੰਕਲ ਮੈਂ ਨਾ ਪੂਰੇ ਜ਼ੋਰਾਂ 'ਚ ਆ ਗਈ ਕਿ।
ਹੂੰ।
ਦੇਖੋ ਇੱਧਰ ਦੇਖੋ ਜੀ, ਲਾਈਵ ਬਾਰਿਸ਼ ਪੈਂਦੀ ਹੋਈ ਪੂਰੇ ਜ਼ੋਰਾਂ 'ਚ। ਸਾਹਮਣੇ ਆਪਣਾ ਘਰ, ਉਹ ਘਰ ਆਪਣਾ। ਘਰੇ ਤੇ ਜਾ ਨਹੀਂ ਸਕਦੇ, ਇਸ ਕਰਕੇ ਮੋਟਰ ਦੀ ਸਫਾਈ ਕਰਦਾ ਪਿਆ। ਅੰਦਰ ਮੋਟਰ ਦੀ ਸਫਾਈ ਸਫਾਈ ਕਰਦੇ ਆ। ਉਹ ਅੰਕਲ ਸਾਡਾ ਬੈਠਾ ਆ ਤੇ ਦੋ ਭਰਾ ਇੱਧਰੋਂ ਵਿਚਾਰੇ ਝੋਨਾ ਲਾਉਂਦੇ ਲਾਉਂਦੇ ਆ ਗਏ, ਬੈਠ ਗਏ ਨੇ ਮੀਂਹ ਤੋਂ ਡਰਦੇ ਹੋਏ। ਚੋਰੀ ਚੋਰੀ ਬਣਾਉਣੀ ਵੀਡੀਓ ਇੱਧਰੋਂ। ਪਾਣੀ ਬਹੁਤ ਠੰਡਾ। ਲਓ ਜੀ ਦੇਖੋ, ਆਪਾਂ ਬਾਰਿਸ਼ ਦਾ ਪਾਣੀ ਨੀ ਪਾ ਦੇ, ਹਨੇਰੀ ਨਾਲ ਕੋਈ ਖੰਭਾ ਨਾ ਡੇਗੇ। ਇਹ ਨਾ ਹੋਵੇ ਜਿੰਨੀ ਬਾਰਿਸ਼ ਪਾ ਕੇ ਜਾਵੇਂ, ਉਦੋਂ ਜ਼ਿਆਦਾ ਲੋਕਾਂ ਦੇ ਝੋਨੇ ਸੁਕਾ ਦੇ, ਬਾਅਦ ਚ ਲਾਈਟ ਹੀ ਨਾ ਆਵੇ। ਬੱਦਲ ਦਾ ਪੂਰਾ ਘੁਲ ਗਿਆ ਤੇ ਆਪਾਂ ਵੀ ਹੁਣ ਅੰਦਰ ਬੈਠਦੇ ਆ, ਕਣੀਆਂ ਬਹੁਤ ਜ਼ਿਆਦਾ ਆ ਗਈਆਂ। ਲਓ ਜੀ, ਮੀਂਹ ਹੋਰ ਤੇਜ਼ ਹੋ ਗਿਆ। ਜਿਹੜਾ ਤਾਜ਼ਾ ਝੋਨਾ ਲੱਗਿਆ ਨਾ, ਉਹਨੂੰ ਨੱਪ ਦੇਗਾ ਜਿੰਨਾ ਮੀਂਹ ਪੈਂਦਾ ਪਿਆ ਈ।
ਆਹ ਤਾਂ ਰੱਬ ਨੇ ਤਸੱਲੀ ਕਰਾਤੀ ਅੱਜ। ਹੁਣ ਤਾਂ ਕੁਛ ਵੀ ਨਹੀਂ ਦਿਸਦਾ ਪਿਆ ਆਸੇ-ਪਾਸੇ,
ਪਾਣੀ ਬਣਾ ਲਿਆ ਏ ਇਹ ਸਾਰਾ
ਪਾਣੀ ਪਾਣੀ ਕਰਤਾ ਸਾਰੇ ਪਾਸੇ।
ਅੱਲਾ ਦੇ ਅੱਲਾ ਦੇ
ਤਿਆਰੀ ਸਾਡੀ ਇਹ ਸੀ ਕਿ ਅੰਦਰੋਂ ਸਫਾਈ ਕਰਦੇ ਆ, ਸਮਾਨ ਸਮੂਨ ਬਾਹਰ ਕੱਢਦੇ ਪਏ ਸੀ ਕੋਠੀ ਚੋਂ, ਤੇ ਪਰ ਇਹ ਨਹੀਂ ਪਤਾ ਉਸ ਤੋਂ ਪਹਿਲਾਂ ਆਪ ਨੂੰ ਅੰਦਰ ਵੜ ਕੇ ਬਹਿਣਾ ਪੈਣਾ। ਬੱਦਲ ਘੋਲ ਹੀ ਗਏ ਨੇ, ਕੁਛ ਨਹੀਂ ਦਿਸਦਾ ਗਾ ਬੱਦਲਾਂ। ਬਹੁਤ ਤੇਜ਼ ਮੀਂਹ ਪੈਂਦਾ ਪਿਆ। ਵਾਟਰ ਕੂਲਰ ਵੀ ਆਪਣਾ ਬਾਹਰ ਪਿਆ ਆ। ਓਹੋ, ਤਸੱਲੀਆਂ ਕਰਾਤੀਆਂ ਰੱਬ ਨੇ।